ਇਹਨਾਂ ਤੋਂ ਬਾਅਦ 24 ਨੰਬਰ ਗ੍ਰੰਥ ਪ੍ਰਕਾਸ਼ ਕੀਤਾ ਗਿਆ ਦਰਬਾਰ ਦੇ ਵਿੱਚ। ਵੀਰ ਸਵਰਨ ਸਿੰਘ ਜੀ ਹਰ ਬਾਣੀ ਆਪ ਜੀ ਨਾਲ ਸਾਂਝੀ ਕਰਨਗੇ ਗ੍ਰੰਥ ਇਸ ਤੋਂ ਬਾਅਦ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਕਲਯੁਗ ਨੇ ਆ ਕੇ ਇਹ ਬਿਆਨ ਕੀਤਾ, ਗੁਰਮੁਖੋ ਇਹ ਬੰਦਾ ਨਹੀਂ। ਕੌਣ ਕਹਿ ਰਿਹਾ? ਕਲਯੁਗ। ਗੁਰਮੁਖੋ ਇਹ ਬੰਦਾ ਨਹੀਂ, ਇਹ ਅੰਧਾ ਨਹੀਂ, ਇਹ ਨਾ ਸਮਝਿਓ ਕਿ ਲੱਕੜੀ ਦੀ ਫੜੀ ਫਿਰਦਾ ਖੁੰਢੀ। ਇਹ ਕਲਯੁਗ ਕਹਿ ਰਿਹਾ, ਲੱਕੜੀ ਦੀ ਫੜੀ ਫਿਰਦਾ ਖੁੰਢੀ, ਖੁੰਢਾ ਦੋ ਜਹਾਨ ਵੇਖ ਵਿਖਾਈਆ। ਇਹਦੀ ਸੂਰਤ, ਉਹਦੀ ਨਹੀਂ, ਪਿੱਛੇ ਨਹੀਂ ਕਿਸੇ ਦੀ ਗੱਲ ਕੀਤੀ, ਇਹਦੀ ਸੂਰਤ 994 ਚੌਕੜੀ ਜੁਗ ਕਦੇ ਨਹੀਂ ਲੱਭਦੀ ਢੂੰਡੀ, ਢੂੰਡ ਢੂੰਡ ਕੇ ਅਵਤਾਰ ਪੈਗੰਬਰ ਗੁਰੂ ਗਏ ਸੇਵ ਕਮਾਈਆ। ਪਿੱਛੇ ਜਿੰਨੀਆਂ ਖੇਡਾਂ ਹੋਈਆਂ ਹਰ ਸੰਗਤ ਜੀਓ, ਕਿਤੇ ਨਾ ਕਿਤੇ ਸਮਾਂ ਜਦੋਂ ਪੂਰਾ ਹੋਇਆ ਤਾਂ ਉਹ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾ ਗਏ। 1891 ਈਸਵੀ ਦੇ ਵਿੱਚ ਘੁਵਿੰਡ ਦੇ ਵਿੱਚ ਖੇਡ ਹੋਈ, ਉਹ ਵੀ 52 ਸਾਲ ਜਦੋਂ ਪੂਰੇ ਹੋਏ ਤਾਂ ਉਹ ਵੀ ਸ਼ਹਿਨਸ਼ਾਹ ਵਿੱਚ ਜਾ ਕੇ ਲੈ ਹੋਏ। ਫਿਰ ਉਹਦੇ ਬਾਅਦ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਸਵੈਮ ਆ ਕੇ ਕਿਰਪਾ ਕੀਤੀ, ਆਪ ਜੀ ਨੂੰ ਜਬਰੀ ਭਗਤ ਬਣਾਇਆ, ਸਾਰੇ ਸੰਸਾਰ ਦੇ ਵਿੱਚ ਆ ਕੇ ਲੈਣੇ ਦੇਣੇ ਦਿੱਤੇ, ਪੱਤਰ ਟਹਿਣੀਆਂ ਦੇ ਦਿੱਤੇ, ਧਰਨੀ ਦੇ ਦਿੱਤੇ। ਉਹ ਪਰਮਾਤਮਾ ਆ ਜੁਗਾਦ ਜਿਸ ਦੀਆਂ ਪੇਸ਼ੀਨ ਗੋਈਆਂ ਹੁੰਦੀ ਰਹੀਆਂ, ਉਹਨੇ ਆ ਕੇ ਸਾਡੇ ਸਾਹਮਣੇ ਹੋ ਕੇ ਇਹ ਗੱਲ ਕੀਤੀ। ਇਸੇ ਤਰ੍ਹਾਂ ਕਲਯੁਗ ਅੱਗੇ ਇੱਕ ਲਾਈਨ ਹੋਰ ਕਹਿੰਦਾ, ਕਲਯੁਗ ਕਹਿੰਦਾ, ਮੈਂ ਸ੍ਰਿਸ਼ਟੀ ਨੂੰ ਐ ਪੁੱਟਣਾ, ਮੈਂ ਸ੍ਰਿਸ਼ਟੀ ਨੂੰ ਐ ਪੁੱਟਣਾ ਜਿਸ ਤਰ੍ਹਾਂ ਜੱਟ ਪੁੱਟੇ ਆਪਣੇ ਖੇਤ ਵਿੱਚੋਂ ਮੂਲੀ। ਕਲਯੁਗ ਕਹਿੰਦਾ, ਪੁੱਟੇ ਮੂਲੀ, ਇਸੇ ਤਰ੍ਹਾਂ ਜੱਟ ਦਾ ਰੂਪ ਲਿਆ ਬਦਲਾਈਆ। ਉਹ ਜੱਟ ਦਾ ਰੂਪ ਬਦਲਾਇਆ ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ, ਐਵੇਂ ਕਦੇ ਭੁਲੇਖੇ 'ਚ ਨਾ ਰਹਿ ਜਿਓ। ਸੋ ਮੈਂ ਆਪ ਜੀ ਨਾਲ ਇੱਕ ਲਿਖ ਸਾਂਝੀ ਕਰਾਂਗਾ ਹਰ ਸੰਗਤ ਜੀਓ।
ਸੰਤ ਮਨੀ ਸਿੰਘ ਜੀ ਦਾ ਇੱਕ ਛੋਟਾ ਜਿਹਾ ਲੇਖ ਹੈ। ਆਪ ਜੀ ਸਾਰੇ ਭਲੀ ਭਾਂਤ ਇਹ ਜਾਣਦੇ ਹੋ ਕਿ ਸੰਤ ਮਨੀ ਸਿੰਘ ਜੀ ਉਹ ਕੌਣ ਸੀ? ਉਹ ਦੁਆਪਰ ਦੇ ਅਰਜਨ ਸੀ। ਉਸ ਵੇਲੇ ਕ੍ਰਿਸ਼ਨ ਮਹਾਰਾਜ ਨੇ ਵੀ ਅਰਜਨ ਨੂੰ ਦੱਸਿਆ ਸੀ ਕਿ ਜਦੋਂ ਉਹ ਆਇਆ, ਉਹਦੇ ਸੀਸ ਤੇ ਪੰਜਮੁਖੀ ਤਾਜ ਹੋਊਗਾ। ਕਿਹਨੇ ਕਿਹਾ ਸੀ? ਕ੍ਰਿਸ਼ਨ ਨੇ ਅਰਜਨ ਨੂੰ। ਅਰਜਨ ਤੋਂ ਇਹ ਫਿਰ ਦੁਆਪਰ ਦਾ ਅਰਜਨ ਸੰਤ ਮਨੀ ਸਿੰਘ ਜੀ ਜਾ ਕੇ ਇਹਨਾਂ ਦਾ ਮਾਤ ਲੋਕ ਦੇ ਵਿੱਚ ਜਨਮ ਹੋਇਆ। ਲਿਖਤ ਹੋਈ 32 ਸਾਵਨ 66 ਸੰਮਤ 8। ਸਤਿਗੁਰ ਸ਼ਬਦ ਕਹੇ ਹਰ ਕਾ ਭੇਵ ਨਾ ਜਾਣੇ ਕੋਇਆ। ਕੌਣ ਗੱਲ ਕਰ ਰਿਹਾ? ਸਤਿਗੁਰ ਸ਼ਬਦ। ਸਤਿਗੁਰ ਸ਼ਬਦ ਕੌਣ ਆ? ਸਤਿਗੁਰ ਸ਼ਬਦ ਉਹ ਗੋਬਿੰਦ ਆ। ਜਿਸ ਵੇਲੇ ਗੋਬਿੰਦ ਨੇ ਛੱਡਿਆ ਪੁਰੀ ਅਨੰਦਾ, ਗੋਬਿੰਦ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ, ਕੀ ਕਿਹਾ ਸੀ? ਮਾਤਾ ਗੁਜਰੀ ਦੇ ਕੰਨ ਵਿੱਚ ਸਹਿਜ ਵਿੱਚ ਸੁਣਾਈ ਆ, ਮਾਤਾ ਮੈਂ ਹੁਣ ਮੁੜ ਕਦੇ ਨਹੀਂ ਆਉਣਾ ਵਿੱਚ ਜੇਰ 'ਚ ਅੰਡਾ। ਅਸੀਂ ਕਹਿੰਦੇ ਹਾਂ ਗੋਬਿੰਦ ਨੇ ਰੂਪ ਧਾਰ ਲਿਆ। ਨਹੀਂ, ਇਹ ਪੇਖ ਪਖੰਡ ਸਾਰਿਆਂ ਦਾ, ਜਿਹੜਾ ਬੁਲਾਰਾ ਇੱਥੇ ਆਊ ਆਪਣੀ ਮਨਮਤ ਨਾਲ ਗੱਲ ਕਰਕੇ ਜਾਂਦਾ, ਬਟ ਜੋ ਹਰਬਾਣੀ ਕਹਿੰਦੀ ਹੈ ਉਹ ਸੱਚ ਆ। ਗੋਬਿੰਦ ਪਾਤਸ਼ਾਹ ਨੇ ਉਸ ਵੇਲੇ ਮਾਤਾ ਗੁਜਰ ਕੌਰ ਜੀ ਨੂੰ ਇਹ ਗੱਲ ਉਸ ਵੇਲੇ ਅਨੰਦਪੁਰ ਸਾਹਿਬ ਕਹਿਤੀ ਸੀ ਕਿ ਮੈਂ ਹੁਣ ਜੇਰ ਅੰਡ ਦੇ ਵਿੱਚ ਨਹੀਂ ਆਣਾ, ਮੈਂ ਕਿਸ ਤਰ੍ਹਾਂ ਆਵਾਂਗਾ? ਮੈਂ ਜਦੋਂ ਆਵਾਂਗਾ, ਉਹਨੇ ਕਿਹਾ ਸੀ ਮੈਂ 250 ਸਾਲ ਦੇ ਬਾਅਦ ਦੁਬਾਰਾ ਮਾਤ ਲੋਕ ਦੇ ਵਿੱਚ ਆਵਾਂਗਾ, ਬਟ ਮੈਂ ਕਿਸ ਤਰ੍ਹਾਂ ਆਵਾਂਗਾ? ਮੈਂ ਜਦੋਂ ਆਵਾਂਗਾ ਸੱਚਖੰਡ ਵਿੱਚੋਂ ਸੱਚ ਦੀ ਧਾਰ ਬਣ ਕੇ, ਸ਼ਬਦ ਗੁਰੂ ਹੋ ਕੇ ਸਮਾਵਾਂਗਾ ਵਿੱਚ ਪਰਮਾਨੰਦਾ, ਪਰਮ ਪੁਰਖ ਦਾ ਇੱਕੋ ਰੂਪ ਵੇਖ ਵਖਾਈਆ। ਮੈਂ ਇਸ ਤਰ੍ਹਾਂ ਆਉਣਾ ਹੈ। ਸੋ ਅੱਗੇ ਇਹ ਲਿਖਤ ਆਪਾਂ ਅੱਗੇ ਚੱਲਾਂਗੇ। ਸਤਿਗੁਰ ਸ਼ਬਦ ਕੀ ਕਹਿੰਦਾ ਕਿ ਹਰ ਕਾ ਭੇਵ ਜਾਣੇ ਨਾ ਕੋਇਆ, ਕੂਕ ਕੂਕ ਸਾਰੇ ਗਏ ਸੁਣਾਈਆ। ਸਾਰੇ ਕੂਕ ਕੂਕ ਕਰਕੇ ਇਹ ਸੁਣਾਉਂਦੇ ਗਏ। 1966 ਬਿਕਰਮੀ ਮਨੀ ਸਿੰਘ ਜੀ ਸੋਇਆ। 1966 ਬਿਕਰਮੀ, ਲਗਭਗ ਇਹ ਰਾਉਂਡ ਫਿਗਰ ਇਹ 1907 ਜਾਂ 8 ਦੇ ਵਿੱਚ ਬਣਦਾ ਹੈ, ਮੈਨੂੰ ਪੂਰਾ ਪ੍ਰੋਪਰ ਵੇਰਵਾ ਨਹੀਂ। ਮਸਤੂਆਣਾ ਜੇਲ੍ਹ ਸੁਹਾਈਆ। ਮਸਤੂਆਨੇ ਦੇ ਵਿੱਚ ਕੌਣ? ਸੰਤ ਮਨੀ ਸਿੰਘ ਜੇਲ੍ਹ ਦੇ ਵਿੱਚ ਸੁੱਤਾ ਸੀ ਉਸ ਦਿਨ। ਖੇਡ ਕੀ ਹੋਈ? ਪ੍ਰਭ ਪ੍ਰਕਾਸ਼ ਵੇਖਿਆ। ਕਿਸ ਨੇ ਵੇਖਿਆ? ਮਨੀ ਸਿੰਘ ਨੂੰ ਵਿਖਾਇਆ ਭਗਵਾਨ ਨੇ। ਕਿਹਨੂੰ ਵਿਖਾਇਆ? ਮਨੀ ਸਿੰਘ ਨੂੰ ਪ੍ਰਕਾਸ਼ ਵਿਖਾਇਆ, ਨਾਲੇ ਹੱਸਿਆ ਤੇ ਨਾਲੇ ਰੋਇਆ। ਕੌਣ ਰੋਇਆ? ਸੰਤ ਮਨੀ ਸਿੰਘ ਹੱਸ ਕੇ ਤੇ ਰੋਇਆ, ਨੈਣਾਂ ਨੀਰ ਵਹਾਈਆ। ਝਟ ਸਤਿਗੁਰ ਸ਼ਬਦ ਸ਼ਬਦੀ ਅੰਮ੍ਰਿਤ ਚੋਇਆ। ਸ਼ਬਦੀ ਧਾਰ ਉਸ ਨੂੰ ਅੰਮ੍ਰਿਤ ਚੋਇਆ। ਕਿਸ ਨੂੰ? ਸੰਤ ਮਨੀ ਸਿੰਘ ਨੂੰ ਜੇਲ੍ਹ ਦੇ ਵਿੱਚ। ਸਵਾਧਾਨ ਉੱਠ ਖਲੋਇਆ, ਆਪਣੀ ਲਈ ਅੰਗੜਾਈਆ। ਅਗਲਾ ਖੇਲ ਕੀ ਹੋਇਆ? ਅਗਲਾ ਖੇਲ ਕੀ ਹੋਇਆ? ਸਾਹਿਬ ਸਤਿਗੁਰ ਦਿੱਤਾ ਵਖਾਈਆ। ਮਨੀ ਸਿੰਘ ਨੂੰ ਪਹਿਲਾਂ ਪਤਾ ਸੀ ਕਿ ਜਦੋਂ ਉਹਨਾਂ ਦੱਸਿਆ ਸੀ ਮਹਿਤਾਬ ਸਿੰਘ ਜੀ ਨੇ ਕਿ 20 ਸਾਲ ਦੇ ਬਾਅਦ ਘੁਵਿੰਡ ਆਉਣਾ ਹੈ, ਉੱਥੇ ਵੀ ਉਸ ਦੀ ਭਗਵਾਨ ਨੂੰ ਉਸ ਨੂੰ ਨਹੀਂ ਮਿਲਿਆ।
ਭਗਵਾਨ ਕਦੋਂ ਮਿਲਿਆ ਸੰਤ ਮਨੀ ਸਿੰਘ ਜੀ ਨੂੰ? ਇਹ ਲਿਖਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਹਿਬ ਸਤਿਗੁਰ ਦਿੱਤਾ ਵਿਖਾਈਆ, ਸਾਹਿਬ ਸਤਿਗੁਰ ਨੇ ਵਿਖਾਇਆ ਸੰਤ ਮਨੀ ਸਿੰਘ ਨੂੰ ਜੇਲ੍ਹ ਦੇ ਵਿੱਚ। ਕੀ ਵਿਖਾਇਆ? ਉੱਠ ਨਿਗਾਹ ਮਾਰ ਜਿਸ ਵੇਲੇ ਤੇਰਾ ਪਾਤਸ਼ਾਹ ਜਾਏ ਵਿੱਚ ਦੋਹਾ ਦੋਹਰੀ ਖੇਲ ਖਲਾਈਆ। ਤੇਰਾ ਪਾਤਸ਼ਾਹ ਦੋਹਰੀ ਖੇਲ, ਇਹ ਨਹੀਂ ਕਿ ਵਿੰਡਾ ਲਈ ਇਹ ਦੋ ਹੋ ਗਈ, ਨਹੀਂ, ਅਰਸ਼ ਤੇ ਤਾਂ ਫਰਸ਼ ਦੀ ਦੋਹਰੀ ਖੇਲ ਕੀਤੀ ਉਸ ਦਿਨ ਪਰਮਾਤਮਾ ਨੇ। ਤੇਰੇ ਪਿਆਰ ਦੀ, ਤੇਰੀ ਸੇਵਾ ਦਾ ਇੱਕ ਇੱਕ ਟੱਕਾ ਲੈ ਕੇ ਜਾਵੇ ਢੋਆ, ਗੁਰਮੁਖਾਂ ਗੰਢ ਬਣਾਈਆ, ਸੱਤ ਸਮੁੰਦਰਾਂ ਕਰੇ ਨਵਾਂ ਨਰੋਇਆ, ਸੁੱਤਿਆਂ ਲੈ ਜਗਾਈਆ, ਝਟ ਆਤਮ ਨਾਲ ਛੋਹਿਆ, ਛੋਹਰ ਆਪਣੀ ਦਇਆ ਕਮਾਈਆ, ਉਹ ਵਾਂਗ ਬੱਕਰੇ ਗਿਆ ਕੋਇਆ। ਫਿਰ ਉਹ ਬੱਕਰੇ ਵਾਂਗ ਰੋਇਆ, ਜਿਵੇਂ ਇੱਕ ਬੱਕਰੇ ਨੂੰ ਵੱਢਦੇ ਤਾਂ ਬੱਕਰਾ ਉੱਚੀ ਕੂਕਦਾ ਹੈ, ਫਿਰ ਉਹ ਬੱਕਰੇ ਵਾਂਗ ਮਣੀ ਸਿੰਘ ਕੀ ਹੋਇਆ? ਉਹ ਫਿਰ ਕੋਇਆ, ਬੋਲਿਆ। ਤਨ ਵਜੂਦ ਆਪਣੀ ਸੁਰਤ ਭੁਲਾਈਆ, ਆਪਣੀ ਉਹ ਸੁਰਤ ਭੁੱਲ ਗਿਆ ਮਣੀ ਸਿੰਘ। ਜਦੋਂ ਪਰਮੇਸ਼ਰ ਨੇ ਅਗਲੀ ਗੱਲ ਦੱਸੀ ਉਸ ਨੂੰ, ਆਪਣੀ ਸੁਰਤ ਭੁਲਾਈਆ, ਉਹ ਮਣੀ ਸਿੰਘ ਕਹੇ ਮੇਰਾ ਸਭ ਕੁਝ ਗਿਆ ਖੋਇਆ। ਕਿਉਂ ਭਾਈ? ਉਹਨੂੰ ਪਹਿਲਾਂ ਪਰਮਾਤਮਾ ਨਹੀਂ ਮਿਲਿਆ। ਸੰਤ ਮਣੀ ਸਿੰਘ ਇਹ ਕਿੱਥੇ ਮਸਤੂਆਨੇ ਦੇ ਵਿੱਚ ਗੱਲ ਕਰ ਰਿਹਾ ਆਪਣੇ ਸਤਿਗੁਰ ਨਾਲ, ਕੀ ਕਹਿੰਦਾ? ਮਣੀ ਸਿੰਘ ਕਹੇ ਮੇਰਾ ਸਭ ਕੁਝ ਗਿਆ ਖੋਇਆ, ਲੁੱਟਿਆ ਬੇਪਰਵਾਹੀਆ, ਝਟ ਸਾਹਿਬ ਨੇ ਬਾਹੋਂ ਫੜ ਕੇ ਜੋਇਆ, ਹਲੂਣਾ ਦਿੱਤਾ ਹਲਾਈਆ। ਉਹਨੂੰ ਹਲੂਣਾ ਦਿੱਤਾ, ਮਣੀ ਸਿੰਘ ਨੂੰ ਹਲੂਣਾ ਦਿੱਤਾ ਲਗਾਈਆ। ਕੀ ਕਿਹਾ? ਤੇਰੀ ਮੁਹੱਬਤ ਵਿੱਚ ਸਭ ਕੁਝ ਹੋਇਆ, ਇਹ ਤੇਰੀ ਮੁਹੱਬਤ ਵਿੱਚ ਸਾਰਾ ਕੁਝ ਹੋਇਆ ਹੈ। ਤੇਰੀ ਕਲਮ ਦੇ ਗਵਾਹੀਆ, ਤੇਰੀ ਕਲਮ। ਸੰਤ ਮਣੀ ਸਿੰਘ ਜੀ ਜਿਵੇਂ ਜਿਹੜੀ ਆਪਣੀ 8 ਮਣ ਤੇ 7.5 ਸਟਾਕ ਸੀ ਜਿਹੜੀ, ਉਹ ਕਵਿੰਡ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਦਾ ਉਹਨੇ ਬਾਣੀ ਲਿਖੀ ਸੀ। ਤੇਰੀ ਕਲਮ ਦੇ ਗਵਾਹੀਆ, ਉਹ ਤੱਕ, ਅਗਲੀ ਗੱਲ ਦੇਖ ਤੂੰ, ਪਿੱਛੇ ਛੱਡ ਤੂੰ, ਉਹ ਤੱਕ ਪੂਰਨ ਸਤਿਗੁਰ ਪ੍ਰੇਮ ਵਿੱਚ ਜਾਏ ਪਰੋਇਆ, ਪ੍ਰੇਮ ਵਿੱਚ ਜਾਏ ਪਰੋਇਆ, ਪਰਮ ਪੁਰਖ ਗੰਢ ਪਵਾਈਆ, ਫਿਰ ਸਭ ਦਾ ਲੇਖਾ ਜਾਏ ਧੋਇਆ। ਅਗਲੀ ਗੱਲ ਦੱਸੀ, ਫਿਰ ਕੀ ਹੋਊਗਾ? ਫਿਰ ਸਭ ਦਾ ਲੇਖਾ ਜਾਏ ਧੋਇਆ, ਧੌਲ ਕਰੇ ਸਫਾਈਆ। ਕਿੱਥੇ ਕਰੂਗਾ ਸਫਾਈ ਫਿਰ ਪਰਮਾਤਮਾ? ਧੌਲ ਤੇ ਆ ਕੇ, ਧਰਤੀ ਤੇ ਧੌਲ ਕਰੇ ਸਫਾਈਆ, ਫਿਰ ਆਪਣੇ ਜਿਹਾ ਆਪੇ ਹੋਇਆ, ਆਪ ਆਪਣੀ ਕਲ ਵਰਤਾਈਆ, ਜੋਤੀ ਜੋਤ ਸਰੂਪਾ ਰੱਬ ਆਪਣੇ ਕਿਰਪਾ ਕਰ ਕਰੇ ਖੇਲ ਸਾਚਾ, ਹਰ ਸੱਚ ਦਾ ਖੇਲ ਆਪਣੇ ਹੱਥ ਰਖਾਈਆ। ਮਣੀ ਸਿੰਘ ਝਟ ਮਾਰੇ ਹੱਥ ਛਾਤੀ, ਛਾਤੀ ਤੇ ਹੱਥ ਮਾਰਿਆ। ਜਦੋਂ ਮਾਣ ਹੋ ਜਾਂਦਾ ਹੈ ਫਿਰ ਬੰਦਾ ਉਸ ਵੇਲੇ ਛਾਤੀ ਤੇ ਹੱਥ ਵੀ ਮਾਰਦਾ ਹੈ। ਮਣੀ ਸਿੰਘ ਝਟ ਮਾਰੇ ਹੱਥ ਛਾਤੀ, ਖੁਸ਼ੀਆਂ ਨਾਲ ਲਗਾਈਆ, ਮੇਰਾ ਸਾਹਿਬ ਕਮਲਾ ਪਾਤੀ, ਪਤ ਪਰਮੇਸ਼ਵਰ ਬੇਪਰਵਾਹੀਆ। ਉਹ ਖੇਲ ਵੇਖੇ ਕਲਯੁਗ ਅੰਧੇਰੀ ਰਾਤੀ, ਰੁਤੜੀ ਆਪਣੇ ਨਾਲ ਮਕਾਈਆ। ਮੇਰੀ ਕਾਨੇ ਦੀ ਕਲਮ ਦੀ ਹੋਵੇ ਖੁਲਾਸੀ, 3.5 ਹੱਥ ਕਾਨਾ ਸ਼ਿੰਗਾਰਾਂ ਵਿੱਚ ਰੜਾਈਆ। ਪੰਜਾਂ ਲਖਾਰੀਆਂ ਪੁੱਛੇ ਬਾਤੀ, ਪੰਜਾਂ ਲਖਾਰੀਆਂ ਨੂੰ ਕੀ ਪੁੱਛੇਗਾ? ਬਾਤੀ, ਮੇਰੀਆਂ ਪੰਜੇ ਉਂਗਲਾਂ ਦੇਣ ਗਵਾਹੀਆਂ। ਫੇਰ ਫੜ ਕੇ ਆਪਣੀ ਚਾਦਰ ਪਾਟੀ, ਲੰਮਾ ਪੈ ਕੇ ਨੇਤਰ ਬੰਦ ਕਰਾਈਆ।
ਪ੍ਰਭੂ ਮੇਰੀ, ਪ੍ਰਭ ਤੇਰੀ ਜਗਤ ਜਗਤ ਅਗੰਮੀ ਘਾਟੀ, ਬਿਨ ਤੇਰੀ ਕਿਰਪਾ ਚੜ੍ਹਨ ਕੋਈ ਨਾ ਪਾਈਆ। ਜੇ ਉਸ ਦੀ ਕਿਰਪਾ ਹੋਈ ਹੈ ਤਾਂ ਅਸੀਂ ਉਹ ਘਾਟ, ਉਹ ਪਤਨ ਤੇ ਜਾ ਕੇ ਅਸੀਂ ਚੜ੍ਹੇ ਹਾਂ। 52 53 ਸਾਲ ਦੀ ਤੇਰੀ ਬਾਟੀ, ਪੰਧ ਨੇੜੇ ਸੋਭਾ ਪਾਈਂਦਾ। ਮੈਂ ਸ਼ਾਹ ਸੁਲਤਾਨਾ ਲਿਖਨੇ ਘਾਟ ਜਵਾਬੀ, ਨੌ ਘਾਟ ਮੇਰਾ ਹਿੱਸਾ ਵੰਡ ਵੰਡਾਈਆ। ਨੌ ਖੰਡ ਪ੍ਰਿਥਵੀ ਰਹਿਣ ਨਹੀਂ ਦੇਣਾ ਕੋਈ ਪਾਠੀ, ਕੋਈ ਪਾਠੀ ਵੀ ਨਹੀਂ ਪਰਮਾਤਮਾ ਨੇ ਰਹਿਣ ਦੇਣਾ। ਪੂਜਾ ਜਗਤ ਨਾ ਕੋਈ ਵੰਡਾਈਆ। ਤੇਰੇ ਨਾਮ ਸ਼ਬਦ ਦੀ ਇੱਕੋ ਚਲੇ ਲਾਠੀ, ਤੇਰੇ ਨਾਮ ਦੀ ਸ਼ਬਦ ਦੀ ਇੱਕੋ ਲਾਠੀ ਚੱਲਣੀ ਹੈ। ਡੰਡਾ ਡੰਡਾਵਤ ਸਭ ਦੀ ਦੇ ਬਦਲਾਈਆ। ਝਗੜਾ ਮੁੱਕੇ ਅੱਠ ਸਾਠੀ, 68 ਤੀਰਥਾਂ ਦਾ ਵੀ ਪਰਮਾਤਮਾ ਲੇਖਾ ਖਤਮ ਕੀਤਾ। ਗੰਗਾ ਗੋਦਾਵਰੀ ਜਮਨਾ ਸਰਸਵਤੀ ਨੈਣਾ ਨੀਰ ਵਹਾਈਆ। ਲੇਖਾ ਤੱਕਣਾ ਮੰਦਰ ਮਸਜਿਦ ਸ਼ਿਵ ਦੁਆਲੇ ਮਾਠੀ ਚਰਚਾ ਖੋਜ ਖੋਜਾਈਆ। ਤੇਰੇ ਸੰਦੇਸ਼ੇ ਵਾਲੀ ਸ਼ਬਦ ਦੀ ਧਾਰ ਦੀ ਪਾਤੀ ਸਤਿਗੁਰ ਸ਼ਬਦ ਹੱਥ ਫੜਾਈਆ। ਜਿਸ ਨੂੰ ਸਮਝੇ ਨਾ ਸ਼ੰਕਰ ਉਤੇ ਕੈਲਾਸ਼ੀ, ਸ਼ੰਕਰ ਵੀ ਨਹੀਂ ਸਮਝ ਸਕਦਾ, ਬਟ ਅਸੀਂ ਕਹਿੰਦੇ ਆ ਸਾਨੂੰ ਸਮਝ ਆ ਗਈ। ਅਸੀਂ ਬੜਾ ਉੱਥੇ ਮਾਣ ਕਰਨੇ ਆ ਕਿ ਸਾਨੂੰ ਸਾਰੀ ਸਮਝ ਆ ਗਈ। ਅਸੀਂ ਕਹਿੰਦੇ ਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕ ਪੁਰ ਵਾਸੀ, ਪਰਮਾਤਮਾ ਨੇ ਕੀ ਕਿਹਾ? ਜੇ ਕੋਈ ਲੱਭੇ ਘਨਕ ਪੁਰ ਵਾਸੀ, ਪੰਜ ਤੱਤ ਹੱਥ ਕਿਸੇ ਨਾ ਆਈਆ। ਉਹ ਪੰਜ ਤੱਤ ਕਿਸੇ ਦੇ ਹੱਥ ਨਹੀਂ ਆਉਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਜੰਮੇ ਤੇ ਨਾ ਕਦੇ ਮਰੇ। ਅੱਗੇ ਪਰਮਾਤਮਾ ਨੇ ਕੀ ਦੱਸਿਆ? ਜਿਸ ਨੂੰ ਸਮਝੇ ਨਾ ਸ਼ੰਕਰ ਉਤੇ ਕੈਲਾਸ਼ੀ, ਬ੍ਰਹਮਾ ਵਿਸ਼ਨ ਭੇਦ ਕੋਈ ਨਾ ਖੁਲਾਈਆ। ਤੇਰਾ ਇੱਕ ਨੂਰ ਇੱਕ ਜੋਤ ਪ੍ਰਕਾਸ਼ੀ, ਪੂਰਨ ਸਤਿਗੁਰ ਪੂਰਨ ਸੋਭਾ ਪਾਈਆ। ਪੂਰਨ ਸਤਿਗੁਰ ਪੂਰਨ ਸੋਭਾ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ, ਹਰ ਸੱਚ ਦਾ ਹੁਕਮ ਆਪਣਾ ਆਪ ਵਰਤਾਈਆ, ਆਪਣਾ ਆਪ ਵਰਤਾਈਆ। ਸਰਬ ਆਤਮਾ ਦਾ ਪਰਮਾਤਮਾ ਇਹ ਆਪ ਗੱਲ ਕਰ ਰਿਹਾ। ਹਰ ਸੰਗਤ ਜੀਓ, ਇਸ ਦੇ ਬਾਰੇ ਕੋਈ ਸ਼ੰਕਰ, ਕੈਲਾਸ਼ੀ, ਵਿਸ਼ਨੂੰ, ਬ੍ਰਹਮਾ ਵੀ ਭੇਦ ਨਹੀਂ ਪਾ ਸਕਦਾ, ਕਿਉਂਕਿ ਇਹ ਸਤਰਾਂ ਹੀ ਇਸ ਤਰ੍ਹਾਂ ਸਟਾਰਟ ਹੋਈਆਂ। ਸਤਿਗੁਰ ਸ਼ਬਦ ਕਹੇ, ਹਰ ਕਾ ਭੇਦ ਜਾਣੇ ਨਾ ਕੋਇ, ਕੋਈ ਨਹੀਂ ਜਾਣ ਸਕਦਾ। ਜੇ ਇਹ ਤੁਹਾਡੇ ਤੇ ਸਾਡੇ ਤੇ ਕਿਰਪਾ ਨਾ ਕਰਦਾ ਤਾਂ ਅੱਜ ਅਸੀਂ ਵੀ ਉੱਥੇ ਹੁੰਦੇ ਜਿੱਥੇ ਸੰਸਾਰ ਬੈਠਾ। ਅੱਗੇ ਚੰਦ ਲਾਈਨਾਂ ਹੋਰ। ਝੱਟ ਮਣੀ ਸਿੰਘ ਕੀਤੀ ਅਰਦਾਸ, ਚੱਕਰ ਚਾਰੋਂ ਕੂੰਟ ਲਗਾਈਆ, ਤੇਰਾ ਖੇਲ ਵੇਖਣਾ ਖਾਸ, ਸਾਹਿਬ ਤੇਰੇ ਵਿੱਚ ਸਮਾਈਆ। ਇਹ ਗੱਲ ਕਿੱਥੇ ਹੋ ਰਹੀ ਸੀ? 1966 ਬਿਕਰਮੀ ਮਸਤੂਆਨੇ ਜੇਲ੍ਹ ਦੇ ਵਿੱਚ, ਜੇਲ੍ਹ ਦੇ ਵਿੱਚ। ਪਿਛਲੀ ਗੱਲ ਨਹੀਂ ਕਰ ਰਹੇ। ਮਣੀ ਸਿੰਘ ਬੜਾ ਖੁਸ਼ ਹੋ ਗਿਆ, ਛਾਤੀ ਤੇ ਹੱਥ ਮਾਰ ਕੇ ਕਿ ਮੈਨੂੰ ਪ੍ਰਭੂ ਨੇ ਅਗਲੀ ਖੇਲ ਦੱਸਤੀ ਹੈ। ਉਹਦੀ ਉਮੀਦ ਜਾਗ ਗਈ। ਉਹ ਰੋਇਆ ਹੈ ਕਿ ਪਿੱਛੇ ਮੇਰੇ ਨਾਲ ਕੀ ਹੋਇਆ ਹੈ। ਉਹ ਰੋਇਆ ਹੈ ਸੰਤ ਮਣੀ ਸਿੰਘ। ਸਾਹਿਬ ਤੇਰੇ ਵਿੱਚ ਸਮਾਈਆ, ਮਾਤ ਗਰਭ ਜਨਮ ਲਵਾਂ ਨਾ 10-10 ਮਾਸ, ਅਗਨੀ ਅੱਗ ਨਾ ਕੋਏ ਤਪਾਈਆ। ਅਗਨੀ ਅੱਗ ਨਾ ਮੈਨੂੰ ਅੱਗੇ ਕੋਈ ਤਪਾ ਸਕਦੀ। ਕਿਉਂ? ਤੇਰੇ ਚਰਨਾਂ ਧੂੜੀ ਲੱਗੇ ਮੇਰੇ ਤਨ ਦੀ ਰਾਖ। ਤੇਰੇ ਚਰਨਾਂ ਦੀ ਧੂੜ, ਇਸ ਦੀ ਚਰਨਾਂ ਦੀ ਧੂੜੀ ਤੁਹਾਨੂੰ ਸੱਚਖੰਡ ਲੈ ਕੇ ਜਾਂਦੀ ਹੈ। ਤੇਰੇ ਚਰਨਾਂ ਧੂੜੀ ਲੱਗੇ ਮੇਰੇ ਤਨ ਦੀ ਰਾਖ, ਬਿਆਸ ਕਿਨਾਰਾ ਦੇ ਗਵਾਹੀਆ, ਇੱਕ ਸੰਦੇਸ਼ਾ ਜਾਵਾਂ ਆਖ। ਇੱਕ ਸੰਦੇਸ਼ਾ ਮੈਂ ਆਖ ਦੇਵਾਂ, ਕਿਹੜਾ? ਸੀਸ ਜਗਦੀਸ਼ ਚੁਕਾਈਆ, ਸੀਸ ਜਗਦੀਸ਼ ਚੁਕਾਈਆ, ਤੇਰੀ ਜੋਤ ਦਾ ਤੇਰਾ ਹੋਵੇ ਪ੍ਰਕਾਸ਼, ਪ੍ਰਕਾਸ਼ ਤੇਰਾ ਨਜ਼ਰੀ ਆਈਆ। ਤੇਰਾ ਪ੍ਰਕਾਸ਼ ਨਜ਼ਰੀ ਆਵੇਗਾ, ਨਜ਼ਰੀ ਆਇਆ ਹੈ, ਨਜ਼ਰੀ ਆਈਆ। ਜਨ ਭਗਤਾਂ ਦੇਵੀਂ ਆਪ ਵਿਸ਼ਵਾਸ। ਉਹਨੇ ਕਿਹਾ ਸੀ, ਜਨ ਭਗਤੋ, ਤੁਹਾਡੀ ਮੈਂ ਪਿੱਠ ਨਹੀਂ ਲੱਗਣ ਦਿਆਂਗਾ ਮਾਤ ਲੋਕ ਦੇ ਵਿੱਚ। ਫਿਰ ਅਸੀਂ ਵੀ ਨਾ ਉਹਦੀ ਪਿੱਠ ਲੱਗਣ ਦਈਏ, ਜੇ ਅਸੀਂ ਉਹਦੇ ਭਗਤ ਹੈ ਤਾਂ। ਕੀ ਦੱਸਿਆ ਉਸਨੇ, ਸੰਤ ਮਣੀ ਸਿੰਘ ਨੇ? ਜਨ ਭਗਤਾਂ ਦੇਵੀਂ ਆਪ ਵਿਸ਼ਵਾਸ, ਵਿਸ਼ਿਆਂ ਤੋਂ ਬਾਹਰ ਕਢਾਈਆ। ਜੇ ਤੈਨੂੰ ਪਾਹਨ ਪੱਥਰ ਕਹਿਣ, ਫਿਰ ਵੀ ਰੱਖੀਂ ਸਾਥ। ਕੀ ਕਹਿਣ ਤੈਨੂੰ? ਸੰਤ ਮਣੀ ਸਿੰਘ ਕੀ ਕਹਿ ਰਹੇ ਨੇ? ਜੇ ਤੈਨੂੰ ਪਾਹਨ ਪੱਥਰ ਕਹਿਣ, ਫਿਰ ਵੀ ਰੱਖੀਂ ਸਾਥ, ਸਗਲਾ ਸੰਗ ਬਣਾਈਆ, ਇਹ ਸਮਾਂ ਫੇਰ ਨਹੀਂ ਆਉਣਾ ਹੱਥ। ਇਹ ਸਮਾਂ ਹੱਥ ਨਹੀਂ ਆਉਣਾ ਹਰ ਸੰਗਤ ਜੀਓ। ਸੰਤ ਮਣੀ ਸਿੰਘ ਜੀ ਵੀ ਇਹ ਗੱਲ ਕਰ ਰਹੇ ਨੇ। ਬਟ ਅਸੀਂ ਆਪਣੀਆਂ ਵਡਿਆਈਆਂ ਵਾਸਤੇ, ਫੇਮਸ ਹੋਣ ਵਾਸਤੇ, ਅਸੀਂ ਆਪਣੀਆਂ ਅਕਲ ਦੇ ਨਾਲ ਅਸੀਂ ਭਗਵਾਨ ਨੂੰ ਹੋਰ ਕਰ ਲਿਆ ਤੇ ਸਤਿਗੁਰ ਸ਼ਬਦ ਹੋਰ ਨੂੰ ਕਰ ਲਿਆ। ਪਰ ਜਿੰਨੀਆਂ ਪੇਸ਼ੀਨਗੋਈਆਂ ਹੋਈਆਂ, ਉਸ ਦੇ ਵਿੱਚ ਇਹ ਦੱਸਿਆ ਕਿ ਜੋ ਗੋਬਿੰਦ ਆ, ਉਹ ਵੀ ਨਿਰਗੁਣ ਆ, ਅਕਾਲ ਪੁਰਖ ਵੀ ਨਿਰਗੁਣ ਆ, ਨਾ ਉਹ ਜੰਮੇ ਮਰੇ ਤੇ ਨਾ ਉਹ ਜੰਮੇ ਮਰੇ। ਤੇ ਕੀ ਵਾਅਦਾ ਹੋਇਆ ਮਾਛੀਵਾੜੇ ਦੀ ਧਰਤੀ ਤੇ? ਭਲ ਭਾਗ ਪਿਆ ਇਹ ਸੰਭਲ ਕੇ ਹਰਜੂ ਹਰਮੰਦਰ ਆਉਣਗੇ। ਉਹ ਸੰਭਲ, ਉਹ ਨਗਰੀ, ਉਹ ਪਿੰਡ ਗਰਾਂ, ਉਹ ਭਗਵਾਨ ਦਾ ਸਵੈਮ ਹੋਵੇਗਾ, ਸਵੈਮ ਵੱਲ ਲਲਕਾਰ, ਉਹ ਪਰਮਾਤਮਾ ਮਾਤ ਲੋਕ ਦੇ ਵਿੱਚ ਪ੍ਰਗਟ ਹੋਵੇਗਾ, ਕਿਉਂਕਿ ਉਹ ਤਾਂ ਜੰਮਦਾ ਮਰਦਾ ਨਹੀਂ ਪਰਮਾਤਮਾ। ਦੋ ਤਿੰਨ ਲਾਈਨਾਂ ਹੋਰ। ਇਹ ਸਮਾਂ ਫੇਰ ਨਹੀਂ ਆਉਣਾ ਹੱਥ, ਜੁਗ ਚੌਕੜੀ ਰੋਵਣ ਮਾਰਨ। ਤਾਂ ਜਿਹੜੇ ਜੁਗ ਚੌਕੜੀਆਂ ਰੋਂਦੇ ਚਲੇ ਗਏ, ਤੇ ਇਹ ਸਮਾਂ ਸੱਜਣੋ ਮੁੜ ਕੇ ਹੱਥ ਨਹੀਂ ਆਉਣਾ। ਮੇਰਾ ਸੰਦੇਸ਼ਾ ਕਮਲਾ ਪਾਤ, ਪਤ ਪਰਮੇਸ਼ਵਰ ਤੇਰੇ ਅੱਗੇ ਟਿਕਾਈਆ। ਪਤ ਪਰਮੇਸ਼ਵਰ ਤੇਰੇ ਅੱਗੇ ਟਿਕਾਈਆ। ਕੌਣ ਗੱਲ ਕਰ ਰਿਹਾ? ਮਣੀ ਸਿੰਘ। ਕਿੱਥੇ? ਮਸਤੂਆਨੇ ਦੇ ਵਿੱਚ। ਅਗਲੀ ਖੇਲ ਨੂੰ ਸਭ ਸਮਝ ਕੇ ਸੁਣ ਕੇ। ਸੱਤਾਂ ਗੁਰਮੁਖਾਂ ਸੱਤ ਟਕੇ, ਮੁਹੰਮਦ ਸਾਗਰ ਦੀ ਝੋਲੀ ਪਾਉਣੀ ਦਾਤ, ਵਕਤ 7:30 ਸੁਹਾਈਆ, ਵਕਤ 7:30 ਸੁਹਾਈਆ। ਕਿੰਨਾ ਸਮਾਂ ਦਿੱਤਾ? 7:30 ਦਾ। ਇਹ ਅੱਠ ਦੋਹਾਂ ਬੰਦਰਗਾਹ ਦੇ ਜਹਾਜ਼ ਖੜ੍ਹੇ ਸਮੇਂ ਹੋਣ ਤੇ ਸ਼ਾਮ 6:30 ਵਜੇ, 6:30 ਵਜੇ ਇਹ ਲਿਖਤ ਹੋਈ। ਤੇ ਇੱਥੇ ਹੁਣ ਕੀ ਗੱਲ ਚੱਲਦੀ ਆ? ਸੱਤਾਂ ਗੁਰਮੁਖਾਂ ਸੱਤ ਟਕੇ ਸਮੁੰਦ ਸਾਗਰ ਦੀ ਝੋਲੀ ਪਾਉਣੀ ਦਾਤ, ਵਕਤ 7:30 ਸੁਹਾਈਆ, ਤੇਰਾ ਕਾਨ੍ਹਾ ਕਲਮ ਰਵਿਦਾਸ ਕਸੀਰਾ, ਤਿੰਨੇ ਤੇਰੇ ਚਰਨਾਂ ਪਾਸ, ਪਾਸਾ ਸਕੇ ਨਾ ਕੋਈ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰਕੇ ਇਹ ਗੱਲ ਕਰ ਰਿਹਾ, ਉਧਾਰੀ ਲੈ ਕੇ ਨਹੀਂ, ਆਪ ਆਪਣੀ ਕਿਰਪਾ ਕਰਕੇ। ਨਿਹਕਲੰਕ ਨਰੈਣ ਨਰ, ਨਿਹਕਲੰਕ ਹੈ ਕੌਣ? ਨਿਹਕਲੰਕ ਭੈਣੋ ਤੇ ਭਰਾਵੋ, ਉਸ ਨੂੰ ਕੋਈ ਕਲੰਕ ਨਹੀਂ ਹੈ ਪਰਮਾਤਮਾ ਨੂੰ। ਪਰਮਾਤਮਾ ਨੂੰ ਕੋਈ ਕਲੰਕ ਨਹੀਂ ਹੈ। ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਉਹ ਰਾਜਿਆਂ ਦਾ ਰਾਜਾ ਸ਼ੇਰ ਸਿੰਘ ਸਮਰੱਥ ਤਾਕਤ ਕੋਈ ਪੰਜ ਤੱਤ ਦੇ ਨਹੀਂ। ਇੱਥੇ ਕੋਈ ਪੰਜ ਤੱਤ ਦੀ ਗੱਲ ਨਹੀਂ ਹੈਗੀ। ਜੇ ਪੰਜ ਤੱਤ ਦੀ ਗੱਲ ਹੁੰਦੀ ਤਾਂ ਸੱਜਣੋ, ਗੋਬਿੰਦ ਪਾਤਸ਼ਾਹ ਜੀ ਇਹ ਗੱਲ ਨੂੰ ਕੰਨਾਂ ਨਾਲ ਅੱਗੇ ਲਾ ਕੇ ਜਾਂਦੇ ਕਿ ਪੰਜ ਤੱਤ ਦੀ ਤੇ ਅੱਗੇ ਖੇਡ ਨਹੀਂ ਹੋਣੀ ਹੈ। ਕਿਹੜੀ ਖੇਡ ਹੋਈ ਹੁਣ? ਜੋਤ ਸਰੂਪ ਖੇਡ ਹੋਈ ਹੈ ਮਾਤ ਲੋਕ ਦੇ ਵਿੱਚ। ਪਹਿਲੀ ਵਾਰ ਜੋਤ ਸਰੂਪ ਨੇ ਆ ਕੇ ਆਪਣਾ ਪ੍ਰਗਟਾਵਾ ਕੀਤਾ ਮਾਤ ਲੋਕ ਦੇ ਵਿੱਚ, ਜੋਤੀਆਂ ਦੇ ਮਾਲਕ ਨੇ। ਮਹਾਰਾਜ ਉਹ ਮਹਾਰਾਜ ਸ਼ੇਰ ਸਿੰਘ ਸਮਰੱਥ ਤਾਕਤ ਆ, ਭੈ ਦੇਣ ਵਾਲੀ ਸਿੰਘ ਉਹ ਸੂਰਵੀਰ ਆ, ਵਿਸ਼ਨੂੰ ਸਵੈਂ ਭਗਵਾਨ ਉਹ ਆਪ ਆ। ਮੇਰੀ ਪੂਰੀ ਕਰਨੀ ਆਸ, ਮੇਰੀ ਪੂਰੀ ਕਰਨੀ ਆਸ, ਆਸ਼ਾ ਤੇਰੇ ਚਰਨਾਂ ਵਿੱਚ ਰਖਾਈ ਆ। ਉਹਦੇ ਚਰਨਾਂ ਦੇ ਵਿੱਚ ਹੀ ਸਾਰਾ ਕੁਝ ਹੈ ਹਰ ਸੰਗਤ ਜੀਓ। ਉਹ ਪਰਮਾਤਮਾ ਜਿਹੜਾ ਇੱਕ ਆ, ਆਦਿ ਤੋਂ ਜੁਗਾਂ ਤੱਕ ਉਹ ਪਰਮਾਤਮਾ ਨੇ, ਇੱਕ ਪਰਮਾਤਮਾ ਨੇ ਜੁਗਾਂ ਤੋਂ ਪਿੱਛੇ ਖੇਡਾਂ ਕੀਤੀਆਂ। ਅੱਗੇ ਵੀ ਪਰਮਾਤਮਾ ਨੇ ਅੱਗੇ ਹੁਣ ਚਾਰ ਯੁੱਗ, ਇਹ ਜਿਹੜੀ ਗ੍ਰੰਥਾਂ ਦੀ ਹਰਬਾਣੀ ਹੈ, ਇਹ ਚਾਰ ਯੁੱਗ ਇਸੇ ਤਰ੍ਹਾਂ ਗਾਥਾ ਪਰਮਾਤਮਾ ਦੀ ਚੱਲਣੀ ਹੈ। ਪਿੱਛੇ ਜਿੰਨੀਆਂ ਖੇਡਾਂ ਹੁੰਦੀਆਂ ਆਈਆਂ, ਸਮਾਂ ਹੁੰਦਾ ਰਿਹਾ, ਹਰ ਚੀਜ਼ ਦਾ ਸਮਾਂ ਸੀ, ਸਮੇਂ ਦੇ ਅਨੁਸਾਰ ਸਮਾਂ ਖਤਮ ਹੋਇਆ ਤੇ ਉਹ ਸਮਾਏ। ਪਰ ਪਹਿਲੀ ਵਾਰ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਆ ਕੇ ਗੱਲ ਕੀਤੀ, ਜਨ ਭਗਤੋ ਤੱਕੋ ਆਪਣਾ ਸ਼੍ਰੀ ਭਗਵਾਨ। ਸੋ ਮੈਂ ਮਾਫੀ ਚਾਹਾਂਗਾ, ਸਮਾਂ ਜ਼ਿਆਦਾ ਹੋ ਗਿਆ, ਸ਼ਬਦ ਅੱਗੇ ਪਿੱਛੇ ਬੋਲਿਆ ਜਾਂਦਾ ਹੈ, ਅਣਜਾਣ ਹਾਂ, ਬੱਚਾ ਹਾਂ, ਸਾਰੀ ਹਰ ਸੰਗਤ ਮਾਫ ਕਰ ਦੇਵੇ। ਹਜ਼ੂਰ ਸ਼ਹਿਨਸ਼ਾਹ ਜੀ ਵੀ ਹਰ ਸੰਗਤ ਜੀ ਮਾਫ ਕਰ ਦੇ। ਇਹ ਕੋਈ ਲਿਖਤ ਮੈਂ ਘਰ ਤੋਂ ਲਿਖ ਕੇ ਨਹੀਂ ਲੈ ਕੇ ਆਇਆ, ਕਈਆਂ ਨੂੰ ਲੱਗੇ ਕਿ ਯਾਰ ਇਹਨੂੰ ਇਹੀ ਲਿਖਤਾਂ ਮਿਲਦੀਆਂ। ਇਹ ਲਿਖਤਾਂ 24 ਗ੍ਰੰਥਾਂ ਦੀਆਂ, ਅੱਜ ਮੈਂ ਨਾ ਪੜ੍ਹਾਂਗਾ ਤਾਂ ਕੱਲ੍ਹ ਨੂੰ ਮੇਰੇ ਬੱਚੇ ਪੜ੍ਹਨਗੇ, ਸਭ ਨੇ ਲਿਖਤਾਂ ਨੇ ਪੜ੍ਹਨੀ ਹੈ। ਔਰ ਦਾਸ ਇਹੀ ਬੇਨਤੀ ਕਰੇਗਾ, ਹਰ ਆਪਣੇ ਬੱਚੇ ਨੂੰ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਦੇ ਬਾਰੇ ਥੋੜ੍ਹਾ ਜਿਹਾ ਜਾਗਰੂਕ ਕਰੋ। ਸੋ ਪੰਜ ਜੈਕਾਰਿਆਂ ਦਾ ਸਾਥ ਦਿਓ ਹਰ ਸੰਗਤ ਜੀ, ਜਿਵੇਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਦਿੱਲੀ ਦੇ ਵਿੱਚ ਜੈਕਾਰੇ ਲਾਏ ਸੀ, ਉਸ ਤਰ੍ਹਾਂ ਉੱਚੀ ਆਵਾਜ਼ ਤੇ ਜੈਕਾਰੇ ਲਾਓ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।